ਸਤਿਨਾਮ ਵਾਹਿਗੁਰੂ ਜੀ। ਤੁਧ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ। ਤਰ ਜੀਅਰੇ ਏਕ ਟੇਕ, ਤੂੰ ਲਾਹੇ ਵਡਾਣੀ ਆਸ। ਤਰ ਜੀਅਰੇ ਏਕ ਟੇਕ, ਤੂੰ ਲਾਹੇ ਵਡਾਣੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਧੰਨ ਗੁਰੂ ਮਹਾਰਾਜ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰਿ ਗੋਬਿੰਦ ਨਵਾ ਨਰੋਆ। ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰਿ ਗੋਬਿੰਦ ਨਵਾ ਨਰੋਆ। ਰਹਾਉ। ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ। ਸਾਧ ਸੰਗਤ ਤੇ ਸਭ ਫਲ ਪਾਈ, ਸਤਿਗੁਰ ਕੈ ਬਲ ਜਾਈ। ਹਲਤ ਪਲਤ ਪ੍ਰਭ ਦੋਵੈ ਸਵਾਰੀ, ਹਮਰਾ ਗੁਣ ਅਵਗਣ ਨਾ ਵਿਚਾਰਿਆ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਹਲਤ ਪਲਤ ਪ੍ਰਭ ਦੋਵੈ ਸਵਾਰੀ, ਹਮਰਾ ਗੁਣ ਅਵਗਣ ਨਾ ਵਿਚਾਰਿਆ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਵਡਭਾਗੇ ਹਾਂ ਸਤਿਗੁਰਾਂ ਦੇ ਦਰਸ਼ਨ ਕਰਕੇ। ਵਾਹਿਗੁਰੂ ਜੀ ਦੀ ਕਿਰਪਾ ਬਖਸ਼ਿਸ਼ ਮਿਹਰ ਸਦਕਾ ਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਕਿਰਪਾ ਹੈ ਪਰਿਵਾਰ ਤੇ। ਸਤਿਗੁਰੂ ਜੀ ਦੀ ਸੰਗਤ ਬੜੇ ਕਸ਼ਟ, ਬਹੁਤ ਭੈੜਾ ਸਮਾਂ ਆਇਆ ਸੀ, ਜਿਹੜੀ ਘੜੀ ਜਿਸ ਤੱਕ ਕਹਿੰਦੇ ਹਾਂ ਕਿ ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੈ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਕਰਕੇ ਬੱਚਿਆਂ ਤੇ ਸਿਰ ਤੇ ਮਿਹਰਾਂ ਦਾ ਹੱਥ ਰੱਖਿਆ। ਜਦ ਭੈੜਾ ਸਮਾਂ ਆਉਂਦਾ ਹੈ, ਜਦ ਕੋਈ ਖੁਸ਼ੀ ਦਾ ਸਮਾਂ ਆਉਂਦਾ ਹੈ, ਫਿਰ ਉਸ ਨੂੰ ਯਾਦ ਕਰਦੇ ਹਾਂ ਹਿਰਦੇ ਤੋਂ, ਸੱਚੇ ਪਾਤਸ਼ਾਹ ਤੇ ਤੁਹਾਡੇ ਕੰਮ ਕਰਨ ਵਾਲੇ ਹਨ, ਜੇ ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ, ਮਿਹਰ ਕਰੋ। ਫਿਰ ਜਿਹੜਾ ਇਹ ਸਮਾਂ ਆਇਆ, ਪਰਿਵਾਰ ਵੱਲੋਂ ਬੇਨਤੀਆਂ ਕੀਤੀਆਂ, ਸਤਿਗੁਰਾਂ ਨੇ ਕਿਰਪਾ ਦਾ ਹੱਥ ਦੇ ਕੇ ਰੱਖਿਆ। ਉਹ ਸ਼ੁਕਰਾਨੇ ਲਈ ਬਾਬਾ ਅੰਗਰੇਜ਼ ਸਿੰਘ, ਮਾਤਾ ਨਸੀਬ ਕੌਰ, ਇਹਨਾਂ ਦਾ ਸਮੂਹ ਸਾਰਾ ਪਰਿਵਾਰ ਸ਼ੁਕਰਾਨੇ ਲਈ, ਧੰਨਵਾਦ ਲਈ ਬੇਨਤੀਆਂ ਕੀਤੀਆਂ। ਗੁਰੂ ਮਹਾਰਾਜਿਆਂ ਨੇ ਘਰ ਚਰਨ ਕਮਲ ਪਾਏ, ਗ੍ਰਹਿ ਪਵਿੱਤਰ ਕੀਤੇ। ਪਰਿਵਾਰ ਨੂੰ ਜਿੱਥੇ ਸੇਵਾ ਬਖਸ਼ੀ, ਉੱਥੇ ਆਪਾਂ ਨੂੰ ਵੀ ਭਾਈ ਸਤਿਗੁਰਾਂ ਨੇ ਕਿਰਪਾ ਬਖਸ਼ਿਸ਼ ਕੀਤੀ ਹੈ, ਦਰਸ਼ਨ ਦਿੱਤੇ ਹਨ। ਸਾਰੇ ਤਿਲ ਫੁੱਲ ਲੈ ਕੇ ਹਾਜ਼ਰੀਆਂ ਭਰੀਆਂ ਹਨ। ਸਤਿਗੁਰੂ ਜੀ ਦਾ ਸ਼ੁਕਰਾਨਾ, ਧੰਨਵਾਦ, ਖੁਸ਼ੀ ਦੇ ਵਿੱਚ ਸ਼ਾਮਲ ਹੋਏ ਹਾਂ। ਸਾਰੀਆਂ ਸੰਗਤਾਂ ਦਾ ਪਰਿਵਾਰ ਵੱਲੋਂ ਤਹਿ ਦਿਲੋਂ ਧੰਨਵਾਦ, ਧੰਨਵਾਦ ਹੈ। ਗੁਰੂ ਮਹਾਰਾਜ ਜੀ ਨੇ ਆਪਾਂ ਨੂੰ ਬੜਾ ਕੁਛ ਬਖਸ਼ਿਆ ਹੈ, ਪਰ ਅਸੀਂ ਅਣਗੌਲਿਆ ਕਰਕੇ ਛੱਡ ਦਿੰਦੇ ਹਾਂ। ਪਤਾ ਨਹੀਂ ਆਪਣੇ ਕਰਮ ਮਾੜੇ ਹਨ ਜਾਂ ਫਿਰ ਸਾਨੂੰ ਸੋਝੀ, ਸਾਡੇ ਤੇ ਕਿਰਪਾ, ਕਿਸੇ ਤਰ੍ਹਾਂ ਵੀ ਲਾ ਲਈਏ ਕਿ ਗੁਰੂ ਮਹਾਰਾਜ ਜੀ ਨੇ ਆਪਾਂ ਨੂੰ ਜਿਹੜਾ ਅੰਮ੍ਰਿਤ ਵੇਲਾ ਦਿੱਤਾ ਹੈ, ਸ਼ੁਰੂਆਤ ਦੀ ਅਰਦਾਸ ਬੇਨਤੀ ਸਰਬੱਤ ਦੇ ਭਲੇ ਵਾਸਤੇ ਅਰਦਾਸ ਬੇਨਤੀ ਹੁੰਦੀ ਹੈ। ਹਿੰਦੂ ਆਪਣੀ ਮਤ ਮੁਤਾਬਕ ਕਰਦੇ ਹਨ, ਮੁਸਲਮਾਨ ਆਪਣੀ ਮਤ ਮੁਤਾਬਕ ਕਰਦੇ ਹਨ, ਸਿੱਖ ਆਪਣੀ ਮਤ ਮੁਤਾਬਕ ਕਰਦੇ ਹਨ। ਜੋ ਸਰਬੱਤ ਦੇ ਭਲੇ ਦੇ ਵਿੱਚ ਅਰਦਾਸ ਬੇਨਤੀ ਹੁੰਦੀ ਆ, ਉਹਦੇ ਵਿੱਚ ਸਾਰੇ ਆ ਜਾਂਦੇ ਹਾਂ। ਤੇ ਜੋ ਪਹੁੰਚਦੇ ਹਨ, ਕਿਰਪਾ ਬਖਸ਼ਿਸ਼ ਹੁੰਦੀ ਹੈ। ਜਿਹੜੇ ਦਿਨ ਦਾ ਸਾਰੇ ਦਾ ਆਪਾਂ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਅੱਜ ਦਿਨ ਬਹੁਤ ਵਧੀਆ ਨਿਕਲੇ, ਆਪ ਜੀ ਦੇ ਹੁਕਮ ਹੋਣ, ਜਿਹੜਾ ਹੁਕਮ ਮੁੱਖ ਵਾਕ ਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਝੋਲੀ ਦੇ ਵਿੱਚ ਪਾ ਕੇ ਲੈ ਕੇ ਆਉਂਦੇ ਹਾਂ, ਉਹ ਫਿਰ ਸਾਰਾ ਦਿਨ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ। ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਫਿਰ ਉਹ ਖੁਸ਼ੀ ਸੰਭਾਲੀ ਨਹੀਂ ਜਾਂਦੀ, ਦੁੱਖ ਵੀ ਜਿਹੜਾ ਹੈ ਉਹ ਸੁੱਖ ਦੇ ਵਿੱਚ ਬਦਲ ਜਾਂਦਾ ਹੈ। ਦੁੱਖ ਸੁੱਖ ਲੱਗਦਾ ਹੀ ਨਹੀਂ। ਮਾਲਕ ਦੀਆਂ ਜਿਹੜੀਆਂ ਕਿਰਪਾ ਬਖਸ਼ਿਸ਼ਾਵਾਂ ਹੈ, ਪਹੁੰਚਿਆ ਕਰੋ, ਗੁਰੂ ਘਰ ਪਹੁੰਚਿਆ ਕਰੋ। ਅੰਮ੍ਰਿਤ ਵੇਲੇ ਦੀ ਜਿਹੜੀ ਅਰਦਾਸ ਬੇਨਤੀ ਹੈ, ਬਹੁਤ ਵੱਡੀ ਅਰਦਾਸ ਬੇਨਤੀ ਹੈ। ਨਿਤਨੇਮ ਦਾ ਜਿਹੜਾ ਆਪਾਂ ਰੋਜ਼ ਪੰਜਾਂ ਬਾਣੀਆਂ ਦਾ ਕਰਦੇ ਹਾਂ, ਸੁਖਮਨੀ ਸਾਹਿਬ ਦਾ ਕਰਦੇ ਹਾਂ, ਘਰੇ ਜਾਂ ਹੋਰ ਬਾਣੀ ਪੜ੍ਹਦੇ ਹਾਂ, ਉਸ ਦਾ ਫਲ ਅਲੱਗ ਹੈ। ਤੇ ਜਿਹੜੀ ਅਰਦਾਸ ਬੇਨਤੀ ਸਰਬੱਤ ਦੇ ਭਲੇ ਦੇ ਵਾਸਤੇ ਜਾ ਕੇ ਕਰਨੀ ਹੈ, ਜੀਵ ਜੰਤੂਆਂ ਦੇ ਲਈ, ਆਪਣੇ ਦੇ ਲਈ, ਉਹਦੇ ਵਿੱਚ ਹੀ ਆਪਾਂ ਵੀ ਸ਼ਾਮਲ ਹੋ ਜਾਂਦੇ ਹਾਂ। ਤੇ ਜਦੋਂ ਉਹਨਾਂ ਤੇ ਕਿਰਪਾ ਹੋਣੀ ਹੈ ਤੇ ਉਦੋਂ ਫਿਰ ਆਪਣੇ ਤੇ ਵੀ ਬਖਸ਼ਿਸ਼ਾਂ ਹੋਣੀਆਂ ਹਨ, ਆਪਾਂ ਵੀ ਬਚ ਜਾਵਾਂਗੇ। ਸੋ ਮਾਲਕ ਦੀ ਕਿਰਪਾ ਹੋਵੇ, ਬਖਸ਼ਿਸ਼ ਹੋਵੇ। ਧੰਨਵਾਦ ਆ ਸੰਗਤਾਂ ਦਾ। ਪਰਿਵਾਰ ਵੱਲੋਂ ਬੇਨਤੀ ਆ ਭਾਈ, ਸਾਰੀ ਸੰਗਤ ਨੇ ਪ੍ਰਸ਼ਾਦਾ ਤਿਆਰ ਕੀਤਾ ਹੈ, ਸਾਰੀ ਸੰਗਤ ਨੇ ਭਾਈ ਪ੍ਰਸ਼ਾਦਾ ਛਕ ਕੇ ਜਾਣਾ ਹੈ। ਪਰਿਵਾਰ ਵੱਲੋਂ ਬੇਨਤੀਆਂ ਹਨ, ਪਹਿਲਾਂ ਵੀਰ ਪ੍ਰਸ਼ਾਦਾ ਛਕਣ, ਉਸ ਤੋਂ ਬਾਅਦ ਦੇ ਵਿੱਚ ਮਾਵਾਂ ਭੈਣਾਂ ਇਹ ਭਾਈ ਪ੍ਰਸ਼ਾਦਾ ਛਕ ਕੇ ਜਾਣ ਦੀ ਖੇਚਲਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।